Punjabi cinema ਤੇ ਸੰਗੀਤ ਦੀ ਦੁਨੀਆ ਦੇ ਸੁਪਰਸਟਾਰ Diljit Dosanjh ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਨੇ। ਅੰਤਰਰਾਸ਼ਟਰੀ ਐਮੀ ਅਵਾਰਡਸ ਦੋ ਹਜ਼ਾਰ ਪੱਚੀ ਦੇ ਵਿੱਚ ਉਹਨਾਂ ਦੀ ਫਿਲਮ Amar Singh Chamkila ਦੇ ਵਿੱਚ ਸ਼ਾਨਦਾਰ ਅਦਾਕਾਰੀ ਦੇ ਲਈ ਸਰਵੋਤਮ ਅਭਿਨੇਤਾ ਦੀ ਕੈਟੇਗਰੀ ਦੇ ਵਿੱਚ ਉਹਨਾਂ ਨੂੰ ਨੋਮੀਨੇਸ਼ਨ ਮਿਲੀ ਹੈ। ਇਸ ਦੇ ਨਾਲ ਹੀ ਫਿਲਮ ਨੂੰ ਸਰਵੋਤਮ ਟੀਵੀ ਤੇ ਮਿਨੀ ਸੀਰੀਜ਼ ਕੈਟੇਗਰੀ ਦੇ ਵਿੱਚ ਨਾਮਜ਼ਦ ਕੀਤਾ ਗਿਆ ਹੈ। ਇਹ Punjabi Cinema ਅਤੇ ਭਾਰਤੀ ਕੰਟੈਂਟ ਦੇ ਲਈ ਵਿਸ਼ਵ ਪੱਧਰ ਤੇ ਵੱਡੀ ਪ੍ਰਾਪਤੀ ਹੈ। ਅੰਤਰਰਾਸ਼ਟਰੀ Academy of Television Arts and Science ਨੇ ਛੱਬੀ ਸਤੰਬਰ ਨੂੰ ਨਿਊਯਾਰਕ ਦੇ ਵਿੱਚ ਚੁਰੰਜਵੇਂ ਅੰਤਰਰਾਸ਼ਟਰੀ ਐਮੀ ਅਵਾਰਡਸ ਦੀਆਂ ਨੋਮੀਨੇਸ਼ਨਸ ਦਾ ਐਲਾਨ ਕੀਤਾ ਹੈ। Diljit Dosanjh ਦੀ ਇਹ ਪਹਿਲੀ ਅੰਤਰਰਾਸ਼ਟਰੀ ਐਮੀ ਨੋਮੀਨੇਸ਼ਨ ਹੈ, ਜਿਸ ਨੇ ਨਾ ਸਿਰਫ ਉਸ ਦੇ ਪ੍ਰਸ਼ੰਸਕਾਂ ਸਗੋਂ ਪੂਰੇ ਪੰਜਾਬੀ ਭਾਈਚਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਪੈਦਾ ਕਰ ਦਿੱਤੀ ਹੈ। ਫਿਲਮ Amar Singh Chamkila, ਜੋ ਨੈਟਫਲਿਕਸ ਤੇ ਬਾਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਈ ਸੀ, ਉਸ ਨੂੰ ਵੀ ਸਰਵੋਤਮ ਟੀਵੀ ਮੂਵੀ ਤੇ ਮਿਨੀ ਸੀਰੀਜ਼ ਦੇ ਵਿੱਚ ਨਾਮਜ਼ਦਗੀ ਮਿਲੀ ਹੈ, ਜਿਸ ਦੇ ਨਾਲ ਇਸ ਮੂਵੀ ਦੀ ਪ੍ਰਸਿੱਧੀ ਹੋਰ ਵੀ ਜ਼ਿਆਦਾ ਹੋ ਗਈ ਹੈ। ਬਾਲੀਵੁੱਡ ਦੇ ਮਸ਼ਹੂਰ ਨਿਰਦੇਸ਼ਕ Imtiaz Ali ਦੇ ਦੁਆਰਾ ਨਿਰਦੇਸ਼ਿਤ Amar Singh Chamkila ਪੰਜਾਬ ਦੇ ਮਸ਼ਹੂਰ ਗਾਇਕ ਅਮਰ ਸਿੰਘ ਚਮਕੀਲਾ ਦੀ ਜੀਵਨੀ ਦੇ ਉੱਤੇ ਆਧਾਰਿਤ ਬਾਇਓਪਿਕ ਹੈ। ਚਮਕੀਲਾ, ਜਿਸ ਨੂੰ ਪੰਜਾਬ ਦਾ ਐਲਵਿਸ ਪ੍ਰਿਸਲੀ ਵੀ ਕਿਹਾ ਜਾਂਦਾ ਹੈ, ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਆਪਣੇ ਬੋਲਡ ਅਤੇ ਵਿਵਾਦਿਤ ਗੀਤਾਂ ਦੇ ਨਾਲ ਪੰਜਾਬ ਦੇ ਸੰਗੀਤ ਜਗਤ ਦੇ ਉੱਤੇ ਰਾਜ ਕਰਦਾ ਸੀ। ਉਸ ਦੇ ਗੀਤ ਪਿਆਰ, ਸਮਾਜਿਕ ਮੁੱਦਿਆਂ ਅਤੇ ਵਿਦਰੋਹ ਨੂੰ ਦਰਸਾਉਂਦੇ ਸਨ। ਉੱਨੀ ਸੌ ਅਠਾਸੀ ਦੇ ਵਿੱਚ ਸਤਾਈ ਸਾਲ ਦੀ ਉਮਰ ਦੇ ਵਿੱਚ ਚਮਕੀਲਾ ਤੇ ਉਸ ਦੀ ਪਤਨੀ ਅਮਰਜੋਤ ਕੌਰ ਨੂੰ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਗੋਲੀ ਮਾਰ ਕੇ ਉਹਨਾਂ ਨੂੰ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਇਸ ਫਿਲਮ ਦੇ ਵਿੱਚ ਦਿਲਜੀਤ ਨੇ ਚਮਕੀਲਾ ਤੇ Parineeti Chopra ਨੇ ਅਮਰਜੋਤ ਕੌਰ ਦਾ ਕਿਰਦਾਰ ਨਿਭਾਇਆ ਹੈ। ਫਿਲਮ ਦਾ ਸੰਗੀਤ ਮਸ਼ਹੂਰ ਸੰਗੀਤਕਾਰ AR Rahman ਨੇ ਦਿੱਤਾ ਹੈ, ਜਿਸ ਨੇ ਚਮਕੀਲਾ ਦੇ ਹੀ ਮੂਲ ਗੀਤਾਂ ਦੇ ਵਿੱਚ ਨਵੀਂ ਰੂਹ ਫੂਕ ਦਿੱਤੀ। Diljit Dosanjh ਨੇ Amar Singh Chamkila ਦੇ ਕਿਰਦਾਰ ਦੇ ਵਿੱਚ ਆਪਣੀ ਅਦਾਕਾਰੀ ਦੇ ਨਾਲ ਸਾਰਿਆਂ ਦਾ ਦਿਲ ਜਿੱਤ ਲਿਆ। ਉਸ ਦੀ ਪਰਫਾਰਮੈਂਸ ਦੇ ਵਿੱਚ ਚਮਕੀਲਾ ਦੇ ਸੰਘਰਸ਼ ਅਤੇ ਸੁਰੀਲੀ ਆਵਾਜ਼ ਨੂੰ ਪਰਦੇ ਤੇ ਪੇਸ਼ ਕੀਤਾ ਗਿਆ। ਫਿਲਮ ਦੇ ਵਿੱਚ ਉਸ ਦੀ ਗਾਇਕੀ ਤੇ ਉਸ ਦੀ ਅਦਾਕਾਰੀ ਦੇ ਸਾਰੇ ਪਾਸੇ ਤਾਰੀਫ ਹੋਈ। Imtiaz Ali ਨੇ ਇਸ ਨੋਮੀਨੇਸ਼ਨ ਤੇ ਖੁਸ਼ੀ ਜ਼ਾਹਿਰ ਕੀਤੀ ਅਤੇ ਕਿਹਾ ਕਿ ਸਾਡੀ ਪੂਰੀ ਟੀਮ ਅਤੇ ਪੰਜਾਬ ਦੇ ਲੋਕਾਂ ਦੇ ਲਈ ਇਹ ਇੱਕ ਵੱਡੇ ਸਨਮਾਨ ਦੀ ਗੱਲ ਹੈ। ਚਮਕੀਲਾ ਸਿਰਫ ਇੱਕ ਫਿਲਮ ਨਹੀਂ, ਸਗੋਂ ਪੰਜਾਬ ਦੀ ਸੱਭਿਆਚਾਰਕ ਵਿਰਾਸਤ ਦਾ ਇੱਕ ਹਿੱਸਾ ਹੈ। Imtiaz Ali ਦੇ ਮੁਤਾਬਿਕ ਦਿਲਜੀਤ ਨੇ ਇਸ ਕਿਰਦਾਰ ਨੂੰ ਇੰਨੀ ਸ਼ਿੱਦਤ ਦੇ ਨਾਲ ਨਿਭਾਇਆ ਕਿ ਹਰ ਕੋਈ ਉਸ ਦੇ ਨਾਲ ਜੁੜ ਗਿਆ। Parineeti Chopra ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਚਮਕੀਲਾ ਦੀ ਸਾਰੀ ਟੀਮ ਨੂੰ ਇਸ ਦੇ ਲਈ ਵਧਾਈ ਦਿੱਤੀ ਹੈ ਤੇ ਕਿਹਾ ਕਿ ਇਹ ਭਾਰਤ ਦੇ ਲਈ ਮਾਣ ਵਾਲੀ ਗੱਲ ਹੈ। ਸਰਵੋਤਮ ਅਭਿਨੇਤਾ ਦੀ ਸ਼੍ਰੇਣੀ ਦੇ ਵਿੱਚ Diljit Dosanjh ਦਾ ਮੁਕਾਬਲਾ ਕਈ ਵੱਡੇ ਸਿਤਾਰਿਆਂ ਦੇ ਨਾਲ ਹੋਵੇਗਾ। ਇਹ ਅਵਾਰਡ ਸਮਾਗਮ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਨਿਊਯਾਰਕ ਦੇ ਵਿੱਚ ਹੋਵੇਗਾ।